ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਜੀ ਆਇਆਂ ਜੀ। ਆਪਣੇ ਹੀ ਲੋਕਾਂ ਦਾ ਕਤਲ ਕਰਕੇ, ਉਹਨਾਂ ਦੇ ਖੂਨ ਨਾਲ ਆਪਣੇ ਹੱਥ ਰੰਗ ਕੇ ਆਪਣੀਆਂ ਕੁਰਸੀਆਂ ਨੂੰ ਸਲਾਮਤ ਰੱਖਣਾ, ਨਿੱਜੀ ਰਾਜਨੀਤਿਕ ਲਾਭਾਂ ਵਾਸਤੇ ਇਹ ਖੇਲ ਖੇਲਣੀ, ਫਿਰ ਆਪਣੇ ਹੀ ਲੋਕ ਨੂੰ ਦੂਸਰੇ ਦੇਸ਼ ਦਾ ਨਾਂ ਲੈ ਕੇ ਭੜਕਾਉਣਾ, ਆਪੇ ਚੋਰ ਤੇ ਆਪੇ ਹੀ ਕੋਤਵਾਲ, ਅਖੇ ਜੰਜ ਕੁਪੱਤੀ ਸੁਥਰਾ ਭਲਾ ਮਾਣਸ। ਸਭ ਤੋਂ ਪਹਿਲਾਂ ਤਾਂ ਜਿਹੜਾ ਪੰਜਾਬ ਦਾ ਹਿੰਦੂ ਹੈ, ਪੰਜਾਬ ਦੇ ਬਾਬਾ ਭੀਮ ਵਾਲੀ ਸੰਗਤ ਹੈ, ਪੰਜਾਬ ਦੇ ਮੁਸਲਮਾਨ ਹਨ, ਪੰਜਾਬ ਦੇ ਉਹ ਸਿੱਖ ਜਿਹੜੇ ਅਜੇ ਜਨ ਗਣ ਮਨ ਕਰਨ ਵਿੱਚ ਵਿਸ਼ਵਾਸ ਰੱਖਦੇ ਨੇ, ਸਭ ਰਾਧਾ ਸੁਆਮੀ ਤੇ ਜਿੰਨੇ ਬਾਬਿਆਂ ਦੇ ਜਾਂਦੇ ਨੇ, ਸਿੱਧੇ ਸਾਦੇ ਸ਼ਬਦਾਂ ਦੇ ਵਿੱਚ ਸਪਸ਼ਟ ਜਿਹੀ ਗੱਲ ਆਖਾਂ, ਜਿੰਨੇ ਵੀ ਪੰਜਾਬੀ ਵਿਗੜੈਲ ਢਾਂਚੇ ਦਾ ਸ਼ਿਕਾਰ ਹਨ, ਉਹ ਧਿਆਨ ਨਾਲ ਮੇਰੀ ਗੱਲ ਨੂੰ ਸੁਣਨ। 1947 ਚੜ੍ਹਦਿਆਂ ਤੁਹਾਨੂੰ ਆਪਸ ਵਿੱਚ ਲੜਾ ਕੇ 10 ਲੱਖ ਬੰਦਾ ਮਰਵਾਇਆ, ਨਾਮ ਦਿੱਤਾ ਸੀ ਦੰਗਿਆਂ ਦਾ। ਕੀ ਕਦੇ ਇੱਕ ਹਫ਼ਤੇ ਜਾਂ 10 ਦਿਨਾਂ ਦੇ ਵਿੱਚ 10 ਲੱਖ ਬੰਦਾ ਹੱਥੋਂ ਹੱਥੀ ਆਪਸ ਵਿੱਚ ਲੜ ਕੇ ਮਰ ਸਕਦਾ? ਬਿਲਕੁਲ ਨਹੀਂ ਮਰ ਸਕਦਾ। ਇਸ ਪਿੱਛੇ ਕੀ ਸਾਜ਼ਿਸ਼ ਸੀ, ਮੈਂ ਉੱਧਰ ਨਹੀਂ ਜਾਣਾ, ਲੇਕਿਨ ਹੈ ਸਾਜ਼ਿਸ਼ ਸੀ। ਮਾਰਨ ਵਾਲੇ ਕੌਣ ਸਨ, ਇਹ ਪਤਾ ਹੀ ਨਹੀਂ ਲੱਗਾ। ਅਸਲ ਸਾਜ਼ਿਸ਼ ਉਹੀ ਹੁੰਦੀ ਹੈ ਜਿਸ ਦਾ ਕਈ ਦਹਾਕਿਆਂ ਤੱਕ ਪਤਾ ਨਾ ਲੱਗੇ ਕਿ ਕੀ ਹੋਇਆ ਸੀ। ਮੀਡੀਆ ਦਾ ਯੁੱਗ ਹੈ, ਮੈਂ ਇਸ ਨੂੰ ਸੋਸ਼ਲ ਮੀਡੀਆ ਨਹੀਂ, ਮੈਂ ਕਹਿੰਦਾ ਹੱਥੋਂ ਹੱਥੀ ਮੀਡੀਆ। ਮੰਗਤੇ ਤੋਂ ਲੈ ਕੇ ਤੇ ਪ੍ਰਧਾਨ ਮੰਤਰੀ ਤੱਕ ਹਰ ਇੱਕ ਦੇ ਹੱਥ ਦੇ ਵਿੱਚ ਫੋਨ ਫੜਿਆ ਹੋਇਆ। ਜੇ ਇਸ ਦੀ ਵਰਤੋਂ ਸਹੀ ਤਰੀਕੇ ਨਾਲ ਕਰੋਗੇ ਤਾਂ ਸਾਡੇ ਪੰਜਾਬ ਨਾਲ ਵਾਪਰਨ ਵਾਲੀਆਂ ਨਵੀਆਂ ਸਾਜ਼ਿਸ਼ਾਂ ਨੂੰ ਪਹਿਲਾਂ ਸਮਝ ਕੇ ਆਪਣਾ ਬਚਾਅ ਕਰ ਸਕੋਗੇ। ਪਹਿਲਗਾਮ ਦੇ ਵਿੱਚ ਇਹਨਾਂ ਨੇ ਆਪਣੇ ਹੀ ਹਿੰਦੂ ਆਪੇ ਮਾਰੇ ਹਨ। ਬਿਨਾਂ ਇਨਕੁਆਇਰੀ ਤੋਂ ਇਲਜ਼ਾਮ ਲਾ ਕੇ ਸਜ਼ਾਵਾਂ ਦੇਣ ਦੀਆਂ ਗੱਲਾਂ ਹੋ ਰਹੀਆਂ ਹਨ। ਪਾਣੀ ਨਾਲ ਕੀਤੀਆਂ ਗਈਆਂ ਸੰਧੀਆਂ, ਟਰੀਟੀਆਂ ਨੂੰ ਰਾਤੋਂ ਰਾਤ ਇਹਨਾਂ ਨੇ ਰੱਦ ਕੀਤਾ, ਵੀਜ਼ੇ ਰੱਦ ਕੀਤੇ ਨੇ, ਦੂਤਾਂ ਨੂੰ ਆਪੋ ਆਪਣੇ ਮੁਲਕਾਂ ਚੋਂ ਕੱਢਣ ਲਈ ਇੱਕ ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ। ਹਲਚਲ ਇਸ ਤਰੀਕੇ ਦੀ ਮਚਾਈ ਹੋਈ ਹੈ ਕਿ ਜਿਵੇਂ ਪਤਾ ਨਹੀਂ ਇਹਨਾਂ ਨੇ ਹੁਣ ਕੀ ਕਰ ਦੇਣਾ ਤੇ ਕਰਨਾ ਕੁਰਨਾ ਇਹਨਾਂ ਨੇ ਕੱਖ ਨਹੀਂ ਗਾ। ਇਹ ਮੇਰੀ ਗੱਲ ਸੁਣ ਲਓ। ਇੱਕ ਵਾਰ ਕਿਸੇ ਭੈਣ ਦਾ ਘਰ ਵਾਲਾ ਨਾ, ਉਹ ਜਦੋਂ ਸ਼ਾਮ ਨੂੰ ਘਰ ਆਇਆ ਕਰੇ ਤੇ ਦਬਕਾ ਮਾਰਿਆ ਕਰੇ, ਪਾਣੀ ਤੱਤਾ ਕਰਦੇ ਨਹੀਂ ਤੇ ਫੇਰ। ਉਹਨਾਂ ਦਿਨਾਂ ਵਿੱਚ ਗੀਜ਼ਰ ਵਗੈਰਾ ਨਹੀਂ ਹੁੰਦੇ ਸੀ, ਚੁੱਲ੍ਹਿਆਂ ਤੇ ਪਾਣੀ ਤੱਤਾ ਹੁੰਦਾ ਸੀ। ਉਹਨੇ ਡਰਦੀ ਨੇ ਛੇਤੀ ਛੇਤੀ ਪਾਣੀ ਤੱਤਾ ਕਰਨਾ ਵੀ ਖਰਿਆ ਨਾ ਕੀਤਾ ਤੇ ਕੀ ਕੀ ਕਰ ਦੂਗਾ ਇਹ। ਕਾਫੀ ਸਮੇਂ ਤੱਕ ਇਹ ਸਿਲਸਿਲਾ ਚੱਲਦਾ ਰਿਹਾ, ਪਾਣੀ ਤੱਤਾ ਕਰਦੇ ਨਹੀਂ ਤੇ ਫੇਰ। ਉਸਨੇ ਆਪਣੀ ਗੁਆਂਢਣ ਭੈਣ ਨਾਲ ਗੱਲ ਕੀਤੀ ਕਿ ਭੈਣੇ, ਮੈਂ ਇਸ ਗੱਲੋਂ ਬੜੀ ਦੁਖੀ ਹਾਂ ਵੀ ਕੋਈ ਇਹਦਾ ਇਲਾਜ। ਉਹ ਕਹਿੰਦੀ, ਜਦੋਂ ਅੱਜ ਤੇਰਾ ਘਰ ਵਾਲਾ ਆਊਗਾ ਨਾ, ਉਹਨੇ ਉਸੇ ਤਰੀਕੇ ਨਾਲ ਕਹਿਣਾ, ਪਾਣੀ ਤੱਤਾ ਕਰਦੇ ਨਹੀਂ ਤੇ ਫੇਰ। ਕਹਿੰਦੀ ਤਾਂ ਹੌਲੀ ਜਿਹੀ ਪੁੱਛ ਲਈ, ਨਹੀਂ ਤੇ ਫਿਰ ਕੀ? ਉਹ ਭੜੂਆ ਤੱਤਾ ਸ਼ਾਮ ਨੂੰ ਆਇਆ ਤੇ ਆਉਂਦਾ ਹੀ, ਪਾਣੀ ਤੱਤਾ ਕਰਦੇ ਨਹੀਂ ਤੇ ਫੇਰ। ਘਰ ਵਾਲੀ ਕਹਿੰਦੀ, ਨਹੀਂ ਤੇ ਫਿਰ ਕੀ? ਕਹਿੰਦਾ, ਨਹੀਂ ਤੇ ਫਿਰ ਠੰਡੇ ਨਾਲ ਨਹਾ ਲਾਂਗੇ। ਨਾ ਹੀ pakistan ਦੀ ਸਰਕਾਰ ਆਪਣੇ ਲੋਕਾਂ ਪ੍ਰਤੀ ਕੋਈ ਫਿਕਰਮੰਦ ਹੈ ਤੇ ਨਾ ਹੀ ਭਾਰਤ ਵਾਲੇ ਪਾਸੇ ਦੀ। ਨਾਂਗਾ ਮਾਰੇ ਚੰਘਾਂ ਬੇੜੀ ਡੋਬਣ ਨੂੰ। ਉਹ ਨੰਗਿਆਂ ਦਾ ਕੀ ਹੈ, ਜੇ ਪਾਣੀ 'ਚ ਡਿੱਗ ਵੀ ਪੈਣਗੇ ਉਹਨਾਂ ਦੇ ਕਿਹੜੇ ਕੱਪੜੇ ਭਿੱਜਣੇ? ਨਾ ਇਹਨਾਂ ਲੀਡਰਾਂ ਦਾ ਕੋਈ ਮੁੰਡਾ ਫੌਜ ਦੇ ਵਿੱਚ, ਨਾ ਇਹਨਾਂ ਦਾ ਕੋਈ ਰਿਸ਼ਤੇਦਾਰ ਫੌਜ ਦੇ ਵਿੱਚ। ਲੜਨਾ ਬੇਸ਼ੱਕ ਇਹਨਾਂ ਨੇ ਹੈ ਨਹੀਂ, ਅਜੇ ਤਾਂ ਡਰਾਮਾ ਡਿਆ ਚੱਲਣ, ਪਰ ਕਈ ਵਾਰੀ ਨਾ ਨਾਟਕ ਕਰਦਿਆਂ ਕਰਦਿਆਂ ਵੀ ਬੰਦੇ ਦੇ ਅਚਾਨਕ ਸੱਟ ਲੱਗ ਜਾਂਦੀ ਹੁੰਦੀ ਹੈ, ਤੇ ਜੇ ਇੱਕ ਦੇ ਸੱਟ ਲੱਗ ਗਈ ਤੇ ਉਹਨੇ ਮੂਹਰਿਓਂ ਗਾਲ੍ਹ ਕੱਢ ਦਿੱਤੀ ਤੇ ਉਹ ਸੱਚੀ ਮੁੱਚੀ ਲੜਾਈ ਹੋ ਜਾਂਦੀ ਹੁੰਦੀ ਹੈ। ਇਸ ਕਰਕੇ ਪਤਾ ਕੁਛ ਨਹੀਂ ਹੁੰਦਾ, ਸ਼ਾਇਦ ਪਟਾਕੇ ਪੈ ਜਾਣ। ਮੈਂ ਨਿੱਜੀ ਤੌਰ ਤੇ ਬੜਾ ਦਿਮਾਗ ਤੇ ਲੋਡ ਪਾਇਆ ਸਮਝਣ ਨੂੰ ਵੀ ਇਹਦੇ ਪਿੱਛੇ ਸਾਜ਼ਿਸ਼ ਕੀ ਹੋ ਸਕਦੀ ਇਸ ਡਰਾਮੇ ਪਿੱਛੇ।
ਵਾਹਗਾ ਬਾਰਡਰ ਤੋਂ ਲੈ ਕੇ ਜਮਨਾ ਤੱਕ ਦੀ ਧਰਤੀ ਤਾਂ ਵੈਸੇ ਪੰਜਾਬੀਆਂ ਦੀ ਹੈ, ਸਿੱਖਾਂ ਦੀ ਹੈ। ਉਹ ਜਿੱਦਣ ਆਜ਼ਾਦੀ ਮਿਲੀ, ਅਸੀਂ ਇਹ ਸਾਰੇ ਚੱਕ ਕੇ ਬਾਹਰ ਮਾਰਨੇ ਆ। ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ, ਇਹ ਤਾਂ ਦਰਿਆ ਹੀ ਸਾਰੇ ਪੰਜਾਬ ਦੇ ਨੇ। ਨਾ ਇਹਨਾਂ ਦਰਿਆਵਾਂ ਦਾ ਮਾਮਾ pakistan ਲੱਗਦਾ ਤੇ ਨਾ ਹੀ ਭਾਰਤ। ਇਹਨਾਂ ਦੋਹਾਂ ਸਰਕਾਰਾਂ ਦੇ ਹੱਥ ਵਿੱਚ ਫ੍ਰੀ ਵਿੱਚ ਹੀ ਹੀਰਾ ਲੱਗਾ ਹੈ। ਜਦੋਂ ਹੀਰਾ ਚੋਰੀ ਦਾ ਹੱਥ ਲੱਗਾ ਹੋਵੇ ਤੇ ਇਹਨਾਂ ਨੂੰ ਕੀ ਫਿਕਰ ਹੈ ਜੇ ਹੀਰਾ ਗਵਾਚ ਜੂ ਤਾਂ। ਪੰਜਾਬੀ 'ਚ ਕਹਿੰਦੇ ਹੁੰਦੇ, ਹਾਸੇ ਦਾ ਮੜਾਸਾ ਹੋ ਗਿਆ। ਉਹ ਮੜਾਸਾ ਪੁਰਾਣੇ ਲੋਕ ਕਰਦੇ ਹੁੰਦੇ ਸੀ, ਜਦੋਂ ਡਾਂਗਾਂ ਨਾਲ ਆਪਸ ਵਿੱਚ ਲੜ ਪੈਣੇ, ਉਹਨਾਂ ਨੇ ਛੇਤੀ ਛੇਤੀ ਆਪਣੀਆਂ ਚਾਦਰਾਂ ਲਾਹ ਕੇ ਸਿਰ ਤੇ ਬੰਨ੍ਹ ਲੈਣੀਆਂ, ਤੇ ਉਹ ਅਟੇ ਸਟੇ ਕਾਹਲੀ ਕਾਹਲੀ 'ਚ ਬੱਧੀ ਹੋਈ ਸਿਰ ਤੇ ਚਾਦਰ ਨੂੰ ਕਹਿੰਦਾ ਮੜਾਸਾ। ਉਹ ਲੜਾਈ ਵੇਲੇ ਬੰਨ੍ਹਦੇ ਹੁੰਦੇ ਆ ਵੀ ਕਿਤੇ ਸਿਰ ਦੇ ਵਿੱਚ ਸੱਟ ਸੁੱਟ ਨਾ ਲੱਗ ਜੇ। ਇਸ ਕਰਕੇ ਪੰਜਾਬ ਦੀ ਇੱਕ ਕਹਾਵਤ ਹੈ, ਆਖਣਾ ਹਾਸੇ ਦਾ ਮੜਾਸਾ ਹੋ ਗਿਆ, ਹਾਸੇ ਹਾਸੇ 'ਚ ਲੜਾਈ ਹੋ ਪੈਣੀ। ਜੇ ਹੁਣ ਇਹ ਕਿਤੇ ਆਪਸ ਵਿੱਚ ਹੀ ਹਾਸੀਆਂ ਖੇਡੀਆਂ ਕਰਦੇ ਕਰਦੇ ਲੜ ਪਏ ਤਾਂ ਪੰਜਾਬੀਆਂ ਨੇ ਕੀ ਕਰਨਾ ਹੈ, ਆਪਾਂ ਸਿੱਖਾਂ ਨੇ ਕੀ ਕਰਨਾ ਹੈ, ਪੰਜਾਬ ਦੇ ਰਹਿਣ ਵਾਲੇ ਲੋਕਾਂ ਨੇ ਕੀ ਕਰਨਾ ਹੈ? ਚਾਹੇ ਕੁਛ ਹੋਵੇ ਤੇ ਚਾਹੇ ਨਾ ਹੋਵੇ, ਅਸਾਂ ਆਪਣੀ ਤਿਆਰੀ ਰੱਖਣੀ ਹੈ, ਕਿਉਂਕਿ ਅਸੀਂ ਬਾਰਡਰ ਤੇ ਹਾਂ। ਇੱਕ ਤਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵਾਲੀਆਂ ਟੈਂਕੀਆਂ ਤੇ ਮੋਟਰਾਂ ਲੱਗੀਆਂ, ਉਹ ਇੱਕ ਇੱਕ ਹੱਥ ਨਾਲ ਗੇੜਨ ਵਾਲਾ ਨਲਕਾ ਹਰ ਕੋਈ ਆਪਣੇ ਘਰ 'ਚ ਲਵਾ ਲਓ। ਲੜਾਈ ਲੱਗ ਗਈ ਤੇ ਬਿਜਲੀ ਨਹੀਂ ਜੇ ਆਉਣੀ। ਆਟਾ ਪਿਹਾ ਕੇ ਤੇ ਵਾਹਵਾ ਸਾਰਾ ਲੂਣ ਖਰੀਦ ਕੇ ਨਾ ਆਪਣੇ ਘਰਾਂ 'ਚ ਰੱਖੋ। ਸਾਲ ਸਾਲ ਤੱਕ ਆਟਾ ਨਾ ਘਰੋਂ ਮੁੱਕੇ, ਸਬਜ਼ੀ ਸੁਬਜ਼ੀ ਵਿਹੜੇ 'ਚ ਆਪਣੇ ਬਥੇਰੀ ਹੋ ਜਾਂਦੀ ਹੈ। ਦਾਲਾਂ ਜਮ੍ਹਾਂ ਕਰ ਲਓ, ਮਸਾਲੇ ਹਲਦੀਆਂ ਨਾ ਵੀ ਹੋਣਗੇ ਚੱਲੂ। ਜਿਹੜੀ ਸਾਜ਼ਿਸ਼ ਇਹਨਾਂ ਦੀ ਮੇਰੀ ਸਮਝ ਵਿੱਚ ਮਾੜੀ ਮਾੜੀ ਆ ਰਹੀ ਹੈ, ਉਹ ਇਹ ਹੈ, khalistan ਦੀ ਗੱਲ ਵੱਡੇ ਪੱਧਰ ਤੇ ਪਹੁੰਚ ਗਈ ਹੈ, ਸਫਾਰਤੀ ਮਸ਼ਵਰੇ ਤੇ ਸਲਾਹਾਂ ਹੋਣ ਲੱਗੀਆਂ, 21-22 ਜੂਨ ਦਾ ਸੰਮੇਲਨ ਵੀ ਸਾਹਮਣੇ ਹੈ। ਹੋ ਸਕਦਾ ਇਹਨਾਂ ਦੀ ਕੋਈ ਗੁਪਤ ਨੀਚਾਂ ਦੀ ਮਨਸ਼ਾ ਹੋਵੇ ਕਿ ਲੜਾਈ ਲਾ ਕੇ ਤੇ ਪੰਜਾਬ ਨੂੰ ਇਸ ਤਰੀਕੇ ਨਾਲ ਤਬਾਹ ਕਰ ਦਿਓ ਕਿ ਜਿਹੜੇ ਬਾਹਰਲੇ ਸਿੱਖ ਆ, ਉਹ ਥੋੜ੍ਹੇ ਸਮੇਂ ਲਈ ਸਾਰੇ ਪ੍ਰੋਗਰਾਮ ਮੁਲਤਵੀ ਕਰ ਦੇਣ। ਜਦੋਂ ਸਾਡੇ ਖਿਲਾਫ ਕੋਈ ਫੈਸਲਾ ਹੋ ਰਿਹਾ ਹੋਵੇ, ਭਾਵੇਂ ਉਹ ਵੈਸੇ ਸਮਾਜ ਵਿੱਚ ਹੋਵੇ ਤੇ ਚਾਹੇ ਕੋਈ ਅਦਾਲਤੀ ਹੋਵੇ, ਹਰੇਕ ਜ਼ੁਲਮ ਕਰਨ ਵਾਲੇ ਨੂੰ ਪਤਾ ਹੁੰਦਾ ਮੈਂ ਫਸਣਾ ਹੈ, ਤੇ ਉਹ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਹੁੰਦਾ ਕਿ ਤਰੀਕ ਲੰਬੀ ਪਵੇ, ਝੂਠੇ ਬਿਮਾਰੀ ਦੇ ਬਹਾਨੇ ਬਹੂਨੇ ਲਾ ਕੇ ਜਾਂ ਵਕੀਲ ਨਹੀਂ ਮਿਲਦਾ, ਵੱਧ ਤੋਂ ਵੱਧ ਉਹਨੇ ਸਮਾਂ ਕੱਢਣਾ ਹੁੰਦਾ ਹੈ। ਭਾਰਤ ਵਾਲਿਆਂ ਨੇ ਹੁਣ ਸਮਾਂ ਕੱਢਣਾ ਹੈ। ਇਹਦੇ ਨਾਲ ਲੱਗਦੇ ਹੱਥ ਹੀ ਮੈਂ ਪੰਜਾਬ ਦੀ ਇੱਕ ਕਹਾਵਤ ਹੋਰ ਦੱਸ ਦਿਆਂ। ਕਈ ਵਾਰ ਕਹਿ ਦੇਈਦਾ, ਲੈ ਵੀ ਫਲਾਣੇ ਦੇ ਤਾਂ ਦੋਵਾਂ ਹੱਥਾਂ 'ਚ ਲੱਡੂ ਨੇ। ਅਸੀਂ ਵੀ ਭਾਰਤ ਵਾਲਿਆਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਫਿਕਰ ਨਾ ਕਰੋ, ਸਿੱਖਾਂ ਦੇ ਹੁਣ ਦੋਵਾਂ ਹੱਥਾਂ 'ਚ ਲੱਡੂ ਹੈ। ਜੇ ਤੁਸੀਂ ਅਮਰੀਕਾ ਨਾਲ ਜੁੜ ਗਏ, ਚੀਨ ਤੋਂ ਜੁੱਤੀਆਂ ਪੈ ਜਾਣੀਆਂ, ਚੀਨ ਨਾਲ ਜੁੜ ਗਏ, ਅਮਰੀਕਾ ਤੋਂ ਪੈ ਜਾਣੀਆਂ। ਜੇ ਤੁਸੀਂ ਨਾ ਲੜੇ, khalistan ਤਾਂ ਵੀ ਬਣ ਜਾਣਾ ਹੈ। ਜੇ ਤੁਸੀਂ ਲੜਾਈ ਲਾ ਦਿੱਤੀ, ਫਿਰ ਹੋਰ ਛੇਤੀ ਬਣਨਾ ਹੈ। ਕਹਿਣ ਤੋਂ ਭਾਵ ਕਿ ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਈ ਨਾ ਕਿਸੇ ਰੰਝਾਣ ਦਾ, ਸਰਵ ਸੁਖਾਲੀ ਉੱਠੀਆ, ਇਹ ਹੋਆ ਹਲੇਮੀ ਰਾਜ ਜੀਓ। ਹਲੇਮੀ ਰਾਜ ਸਿੱਖਾਂ ਦੇ ਬੂਹੇ ਤੇ ਖੜ੍ਹਾ ਹੈ। ਤੁਸੀਂ ਪਹਿਲਗਾਮ ਦੇ ਵਿੱਚ ਆਪੇ ਹਮਲੇ ਕਰਕੇ ਆਹ ਜਿਹੜਾ ਟੈਲੀਵਿਜ਼ਨ ਦੇ ਉੱਤੇ ਤੁਸਾਂ ਚੈਨਲਾਂ ਦੇ ਉੱਤੇ ਘਮਸਾਨ ਮਚਾਇਆ ਹੋਇਆ ਨਾ, ਸਾਨੂੰ ਸਾਰਾ ਪਤਾ ਹੈ। ਉਹ ਕੱਖ ਵੀ ਨਹੀਂ, ਬਸ ਜਿੱਦਾਂ ਹਨੇਰੇ ਦੇ ਵਿੱਚ ਇੱਕ ਪੱਤੀ ਦੇ ਦੂਜੇ ਪੱਤੀ ਦੇ ਕੁੱਤੇ ਆਪਸ ਵਿੱਚ ਨਹੀਂ ਭੌਂਕਦੇ ਹੁੰਦੇ ਉੱਚੀ ਉੱਚੀ, ਇਹ ਬਸ ਖੇਡ ਡਰਾਮਾ ਇਦਾਂ ਦਾ ਹੀ ਲੱਗਦਾ ਹੈ। ਨਿਆਣੇ ਵਿਚਾਰੇ ਰਜਾਈ 'ਚ ਸੁੱਤੇ ਡਰੀ ਜਾਣਗੇ ਵੀ ਪਿੰਡ 'ਚ ਕੁੱਤੇ ਬਹੁਤ ਭੌਂਕਦੇ, ਪਤਾ ਨਹੀਂ ਕੀ ਹੋ ਗਿਆ। ਅਗਲੇ ਦਿਨ ਸਵੇਰੇ ਦੇਖੋ ਤੇ ਕੁੱਤੇ ਆਰਾਮ ਨਾਲ ਸੁੱਤੇ ਹੁੰਦੇ, ਕੋਈ ਗੱਲਬਾਤ ਹੀ ਨਹੀਂ ਹੁੰਦੀ। ਨਿਆਣਿਆਂ ਵਿਚਾਰਿਆਂ ਦਾ ਸਾਰੀ ਰਾਤ ਸਾਹ ਸੁੱਕਾ ਰਹਿੰਦਾ ਤੇ ਕੁੱਤੇ ਬਹੁਤ ਭੌਂਕਦੇ ਆ। ਪਰ ਆਪਾਂ ਫਿਰ ਵੀ ਅਵੇਸਲੇ ਨਹੀਂ ਹੋਣਾ, ਆਪਾਂ ਅਵੇਸਲੇ ਨਹੀਂ ਰਹਿਣਾ, ਆਪਾਂ ਜਾਗਦੇ ਰਹਿਣਾ। ਘਰ ਘਰ ਨਲਕਾ ਚੇਤੇ ਨਾਲ ਲਵਾ ਲਓ।
ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਇਹ ਭੇੜ ਹੋਣਾ ਹੀ ਹੋਣਾ ਇੱਕ ਵਾਰੀ। ਇਸ ਦੇ ਪਿੱਛੇ ਵੀ ਇੱਕ ਬਹੁਤ ਵੱਡੀ ਵਜ੍ਹਾ ਹੈ। ਭਾਰਤ ਵਾਲਿਆਂ ਦੀ ਤਾਂ ਗੱਲ ਆਪਾਂ ਪਾਸੇ ਰੱਖ ਲਈਏ, ਜਿਹੜੇ ਆਪਾਂ ਪੰਜਾਬ ਦੇ ਜੰਮੇ ਆ, ਕਿੰਨਾ ਕੁ ਗੁਰੂ ਨੂੰ ਆਪਾਂ ਦਿਲੋਂ ਚੇਤੇ ਕਰਦੇ ਹਾਂ, ਕਿੰਨੀ ਕੁ ਸਿੱਖੀ ਅਸੀਂ ਪਿਆਰ ਨਾਲ ਅਪਣਾਈ ਹੈ। ਇਸ ਤੋਂ ਇਲਾਵਾ ਅਸੀਂ ਹਰ ਤਰੀਕੇ ਦਾ ਕ੍ਰਾਈਮ ਕਰਨ ਦੇ ਵਿੱਚ ਸਾਰੇ ਆਪਣੇ ਆਪਣੇ ਤਰੀਕੇ ਨਾਲ ਰੁਚਿਤ ਹਾਂ। ਉਹ ਕ੍ਰਾਈਮ ਭਾਵੇਂ ਰੁੱਖ ਵੱਢਣ ਦਾ ਹੋਵੇ, ਨਾੜ ਨੂੰ ਅੱਗ ਲਾ ਕੇ ਪ੍ਰਦੂਸ਼ਣ ਫੈਲਾਉਣ ਦਾ ਹੋਵੇ, ਸਿੱਖੀ ਤੋਂ ਮੁਨਕਰ ਹੋਣ ਦਾ ਹੋਵੇ, ਪਰ ਜੁਰਮ ਤਾਂ ਜੁਰਮ ਹੀ ਹੈ ਨਾ, ਚਾਹੇ ਸਹਿ ਸੁਭਾਅ ਹੋਵੇ ਤੇ ਚਾਹੇ ਗਿਣ ਮਿੱਥ ਕੇ ਹੋਵੇ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਦੁੱਖਾਂ, ਬਿਮਾਰੀਆਂ, ਕਲੇਸ਼ਾਂ ਦਾ ਇੱਕੋ ਹੀ ਇੱਕ ਕੇਂਦਰ ਤੇ ਜੜ੍ਹ ਹੈ, ਉਹ ਹੈ ਪਰਮੇਸ਼ਰ ਨੂੰ ਭੁੱਲ ਜਾਣਾ। ਪੰਜਾਬ ਪੁਲਿਸ ਵਾਲੇ ਵੀ ਪੰਜਾਬੀ, ਡਰੱਗ ਵੇਚਣ ਵਾਲੇ ਸਮਗਲਰ ਵੀ ਪੰਜਾਬੀ, ਜਿਨ੍ਹਾਂ ਨੂੰ ਵੇਚਿਆ ਜਾ ਰਿਹਾ ਉਹ ਵੀ ਪੰਜਾਬੀ, ਜਿਹੜੇ ਡਰੱਗ ਖਾ ਕੇ ਮਰ ਰਹੇ ਉਹ ਵੀ ਪੰਜਾਬੀ। ਜੇ ਇਹਨਾਂ ਨੂੰ ਕੋਈ ਰੋਕਦਾ ਹੈ, ਉਹਨਾਂ ਉੱਤੇ ਅੱਗੇ ਉਹ ਹਨੇਰੇ 'ਚ ਗੋਲੀਆਂ ਚਲਾਉਂਦੇ ਨੇ। ਪੰਜਾਬ ਪੁਲਿਸ ਇਹਨਾਂ ਦੇ ਨਾਲ ਰਲੀ ਹੋਈ ਹੈ, ਪ੍ਰਸ਼ਾਸਨ ਇਹਨਾਂ ਦੇ ਨਾਲ ਰਲਿਆ ਹੋਇਆ ਹੈ, ਪ੍ਰਸ਼ਾਸਨ ਨੂੰ ਦਿੱਲੀਓਂ ਸਿੱਧੀ ਸ਼ਹਿ ਹੈ। ਕੁੱਲ ਮਿਲਾ ਕੇ ਆਪਣੇ ਹੀ ਦੇਸ਼ ਪੰਜਾਬ ਨਾਲ ਤੁਸੀਂ ਗੱਦਾਰੀ ਕਰ ਰਹੇ ਹੋ। ਜੇ ਕੋਈ ਹੱਕ ਦੀ ਗੱਲ ਕਰਦਾ ਉਹਨੂੰ ਚੁੱਕ ਕੇ ਜੇਲ੍ਹਾਂ 'ਚ ਸਿੱਟਦੇ ਆ, ਜੇਲ੍ਹ 'ਚ ਸਿੱਟ ਦਿੰਦੇ ਆ, ਫਿਰ ਉਹਨੂੰ ਅਸੀਂ ਬਾਹਰ ਨਹੀਂ ਕੱਢਦੇ, ਫਿਰ ਉਹ 'ਤੇ ਅਸੀਂ ਤਸ਼ੱਦਦ ਕਰਦੇ ਹਾਂ, ਝੂਠੇ ਕੇਸ ਪਾਈ ਜਾਂਦੇ ਹਾਂ। ਇਹ ਸਾਰਾ ਕੁਝ ਦੇਖ ਕੇ ਗੁਰੂ ਸਾਹਿਬ ਪਰਮਾਤਮਾ ਅਕਾਲ ਪੁਰਖ ਖੁਸ਼ ਤਾਂ ਨਹੀਂ ਹੋ ਰਿਹਾ। ਫਿਰ ਇਹਨਾਂ ਵਿਗੜੇ ਹੋਏ ਦਿਮਾਗਾਂ ਦਾ ਇਲਾਜ ਜੰਗ ਹੈ, ਉਹ ਲੱਗੇਗੀ ਜੇ ਨਾ ਸੁਧਰੇ, ਕਿਉਂਕਿ ਪ੍ਰਮਾਤਮਾ ਨੇ ਸਜ਼ਾ ਦੇਣੀ ਹੁੰਦੀ ਹੈ। ਸਜ਼ਾ ਦੇ 100 ਢੰਗ ਨੇ, ਇੱਕ ਨਹੀਂ। ਗੁਰਬਾਣੀ ਦਾ ਫਰਮਾਨ ਹੈ, ਜਾਂ ਕੋ ਰਾਖੇ ਸਾਈਆਂ ਮਾਰ ਨਾ ਸਕੇ ਕੋਏ। ਜਿੰਨੀਆਂ ਵੀ ਨੇਕ ਰੂਹਾਂ ਹੋਈਆਂ, ਜੰਗ ਜਿੰਨੀ ਮਰਜ਼ੀ ਲੱਗ ਜੇ, ਭਾਵੇਂ ਵੱਡੇ ਤੋਂ ਵੱਡਾ ਭੁਚਾਲ ਆ ਜੇ, ਨੇਕ ਰੂਹਾਂ ਦਾ ਵਾਲ ਵਿੰਗਾ ਨਹੀਂ ਹੋਣਾ, ਤੇ ਜਿਹੜੀਆਂ ਬਦਰੂਹਾਂ ਨੇ ਉਹਨਾਂ ਦਾ ਬਚਾਅ ਕੋਈ ਨਹੀਂ ਹੋਣਾ। ਇਸ ਲਈ ਸਾਨੂੰ ਸਾਰਿਆਂ ਨੂੰ ਹੀ, ਜਿਹੜੇ ਬਦ ਵੀ ਨੇ ਨਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਬਦ ਤੋਂ ਚੰਗੇ ਬਣ ਸਕਦੇ ਹੋ। ਗੁਰਬਾਣੀ ਦੇ ਲੜ ਲੱਗ ਜਾਓ, ਪਰਮੇਸ਼ਰ ਦਾ ਨਾਮ ਵੱਧ ਤੋਂ ਵੱਧ ਜਪੋ, ਮਨੁੱਖਤਾ ਦੇ ਭਲੇ ਦੀ ਇਹ ਗੱਲ ਸੋਚਣੀ ਸ਼ੁਰੂ ਕਰੋ। ਦਰਿਆ ਪੰਜਾਬ ਦੇ ਨੇ ਤੇ ਟ੍ਰੀਟੀਆਂ ਦੇ ਜਮਨਾ ਪਾਰ ਵਾਲੇ ਆਣ ਕੇ ਲੱਗੇ ਨੇ ਕਰਨ। ਕਦੇ ਕਹਿੰਦੇ ਨੇ ਟ੍ਰੀਟੀ ਸਾਡੀ ਹੋ ਗਈ ਤੇ ਹੁਣ ਕਹਿੰਦੇ ਅਸੀਂ ਖੈਰ ਰੱਦ ਕਰ ਦੇਣੀ ਹੈ। ਉਜੜੇ ਬਾਗਾਂ ਦੇ ਗਾਲੜ ਪਟਵਾਰੀ। ਇਹਨਾਂ ਨੇ ਜਿਹੜੀ ਜੰਗ ਲਾਉਣੀ ਵੀ ਹੈ ਨਾ, ਉਸ ਲਾਉਣ ਦਾ ਵਜ੍ਹਾ ਪਤਾ ਕੀ ਹੈ? ਜੰਗ ਲਾ ਕੇ ਵੱਧ ਤੋਂ ਵੱਧ ਪੰਜਾਬ ਦਾ ਨੁਕਸਾਨ ਇਹ ਆਪ ਹੀ ਕਰਨਗੇ ਤੇ ਨਾਂ ਲਾਉਣਗੇ pakistan ਦਾ ਕਿ pakistan ਨੇ ਰਾਤ ਹਮਲਾ ਕਰਤਾ। ਮੈਂ ਕੋਈ ਤੁਹਾਨੂੰ ਡਰਾ ਨਹੀਂ ਰਿਹਾ, ਮੈਂ ਤੇ ਇਹਨਾਂ ਦੀਆਂ ਸੁਭਾਅ ਤੇ ਇਹਨਾਂ ਦੀਆਂ ਕਰਤੂਤਾਂ ਜਿਹੜੀਆਂ ਇਹਨਾਂ ਨੇ ਪਿਛਲੇ 75 ਸਾਲਾਂ 'ਚ ਕੀਤੀਆਂ, ਉਹਨਾਂ ਦੇ ਹਿਸਾਬ ਨਾਲ ਹੀ ਸੋਚ ਰਿਹਾ। ਡਰਨ ਦੀ ਲੋੜ ਨਹੀਂ, ਚੜ੍ਹਦੀ ਕਲਾ 'ਚ ਰਹੋ। ਗੋਦੀ ਮੀਡੀਆ ਵੱਲੋਂ ਜਿਹੜੀ ਹਲਾ ਲਾਲਾ ਸ਼ੁਰੂ ਕੀਤੀ ਹੋਈ ਹੈ, ਇਹਨੂੰ ਬੜਾ ਸੁਣਨ ਦੀ ਲੋੜ ਨਹੀਂ। ਇਹਨਾਂ ਦੇ ਚੈਨਲਾਂ ਨੂੰ ਤਾਂ ਸੁਣਨਾ ਹੀ ਬੰਦ ਕਰੋ, ਪੱਕਾ ਹੀ ਜਿੰਦਰਾ ਹੀ ਮਾਰ ਦਿਓ। ਮਾਸ, ਸ਼ਰਾਬ, ਤੰਬਾਕੂ, ਬੀੜੀਆਂ, ਭੰਗ, ਹੋਰ ਜੋ ਜੋ ਵੀ ਨਸ਼ਾ ਪੱਤਾ ਕਰਦੇ ਹੋ, ਛੱਡ ਦਿਓ ਸਾਰੇ। ਜਿਹੜੇ ਹਜਾਮਤ ਕਰਾਉਂਦੇ ਨੇ, ਆਪਣੇ ਵਾਲ ਵੂਲ ਕੱਟਣੇ ਵੀ ਬੰਦ ਕਰੋ, ਕੇਸਾਧਾਰੀ ਹੋਵੋ। ਇਹ ਕੇਸ ਕਿਤੇ ਪ੍ਰਮਾਤਮਾ ਨੂੰ ਵੈਸੇ ਕਿਤੇ ਭੁਲੇਖਾ ਥੋੜ੍ਹੀ ਲੱਗ ਗਿਆ, ਉਹਨੇ ਸਿਰ ਦੇ ਉੱਤੇ ਉਗਾ ਦਿੱਤੇ ਨੇ। ਅਸੀਂ ਬਾਰ-ਬਾਰ ਕੱਟਦੇ ਹਾਂ ਕੇਸ, ਬਾਰ-ਬਾਰ ਫਿਰ ਵੱਧਦੇ ਨੇ। ਸੋ ਇਸ ਕਰਕੇ ਇਹਨਾਂ ਨੂੰ ਵਧਣ ਦਿਓ ਜਿੱਥੋਂ ਤੱਕ ਵਧਦੇ ਨੇ, ਕੱਟਣੇ ਬੰਦ ਕਰੋ। ਦਸਤਾਰਾਂ ਬੰਨ੍ਹੋ ਸਿਰ ਦੇ ਉੱਤੇ, ਆਉਣ ਵਾਲੇ ਖਾਲਸਾ ਰਾਜ ਦੀ ਉਡੀਕ ਕਰੋ।
ਉਡੀਕ ਕਰਨ ਵਾਸਤੇ ਉੱਦਾਂ ਦੇ ਬਣ ਜਾਓ ਥੋੜ੍ਹੇ ਥੋੜ੍ਹੇ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਜੰਗ ਲੱਗਣੀ ਲੱਗਣੀ ਹੈ, ਹੋ ਸਕਦਾ ਜੰਗ ਨਾ ਵੀ ਲੱਗੇ, ਪਰ ਆਪਣਾ ਮੁਲਕ ਬਣਨਾ ਤੈਅ ਹੈ। ਦੂਸਰਾ, ਇਹ ਸੋਚ ਕੇ ਚੱਲੋ ਕਿ ਜੰਗ ਲੱਗਣੀ ਹੈ, ਇਸ ਕਰਕੇ ਤੁਸੀਂ ਆਪਣੇ ਬਚਾਅ ਦਾ ਪ੍ਰਬੰਧ ਕਰੋ ਜਿੰਨਾ ਵੀ ਕਰ ਸਕਦੇ ਹੋ। ਨਾ ਹੀ ਸਿੱਖ ਦਾ ਕੰਮ ਹੈ ਕਿ ਉਹ ਡਰੇ, ਨਾ ਹੀ ਸਿੱਖ ਦਾ ਕੰਮ ਹੈ ਕਿ ਉਹ ਵੇਸਲਾ ਰਹੇ। ਸਾਵਧਾਨ ਵੀ ਰਹਿਣਾ ਹੈ, ਨਿਰਭਉ ਵੀ ਰਹਿਣਾ ਹੈ, ਨਿਰਵੈਰ ਵੀ ਰਹਿਣਾ ਹੈ। ਤੇ ਨਿਰਵੈਰ ਅਸੀਂ ਤਾਂ ਹੀ ਰਹਾਂਗੇ ਜੇ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਦੀ ਬਾਣੀ ਨੂੰ ਆਪਣੇ ਜੀਵਨ ਦੇ ਅਮਲਾਂ ਵਿੱਚ ਲਿਆਵਾਂਗੇ। ਜੇ ਦੁਸ਼ਮਣ ਦੇ ਸੋਚਣ ਨਾਲ ਹੀ ਕੌਮਾਂ ਖਤਮ ਹੁੰਦੀਆਂ ਹੋਣ ਤਾਂ ਫਿਰ ਤੇ ਸਿੱਖ ਕਦੇ ਦੇ ਖਤਮ ਹੋਏ ਹੁੰਦੇ। ਖਾਲਸਾ ਤਾਂ ਪ੍ਰਗਟ ਹੀ ਮਹਾਰਾਜ ਨੇ ਤਾਂ ਕੀਤਾ ਸੀ ਕਿਸੇ ਨੇ ਰਾਜ ਕਰਨਾ ਹੈ। ਤੇ ਰਾਜ ਕਿਸ ਲਈ ਕਰਨਾ ਹੈ? ਰਾਜ ਇਸ ਲਈ ਕਰਨਾ ਹੈ ਕਿ ਜਿਹੜੇ ਸਦੀਆਂ ਤੋਂ ਲਤਾੜੇ ਹੋਏ ਨੇ, ਗਰੀਬ ਨੇ, ਨਿਮਾਣੇ ਨੇ, ਉਹਨਾਂ ਦੀ ਬਾਂਹ ਫੜਨੀ ਹੈ ਤੇ ਉਹਨਾਂ ਨੂੰ ਵੀ ਜਿਊਣ ਜੋਗੇ ਕਰਨਾ ਹੈ। ਸੰਸਾਰ ਨੂੰ ਦੱਸਣਾ ਹੈ ਕਿ ਰਾਜ ਕਰੀਦਾ ਕਿਵੇਂ ਹੈ, ਰਾਜ ਕਿਸ ਵਾਸਤੇ ਕੀਤਾ ਜਾਂਦਾ ਹੈ। ਸਿੱਖਾਂ ਲਈ ਖਾਲਸਾਈ ਰਾਜ ਦੇ ਅਰਥ ਕੋਈ ਕੁਰਸੀਆਂ ਨੂੰ ਮੰਨਣਾ ਨਹੀਂ ਹੈ, ਬਲਕਿ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਹੈ। ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਕੀਤੀ ਸੀ, ਜਿਵੇਂ ਕਈ ਕਹਿ ਦਿੰਦੇ ਨੇ ਜੀ ਸਮਾਂ ਬੜਾ ਭਿਆਨਕ ਆ ਰਿਹਾ, 22-22 ਕੋਹ ਤੇ ਦੀਵਾ ਜਗਣਾ। 22-22 ਨਹੀਂ, ਸ਼ਾਇਦ 12-12 ਕੋਹ ਤੇ ਕਹਿੰਦੇ ਹੁੰਦੇ ਆ। ਉਹ ਜਿਹੜਾ 12-12 ਕੋਹ ਤੇ ਦੀਵਾ ਜਗਣ ਵਾਲੀ ਗੱਲ ਹੈ ਨਾ, ਉਹ ਨਾਮ ਨਾਲ ਜੁੜੇ ਹੋਏ ਬੰਦੇ ਦਾ ਦੀਵਾ ਜਗਣ ਵਾਲੀ ਗੱਲ ਹੈ ਕਿ 12 ਕੋਹ ਦੇ ਵਿੱਚ ਜਾਂ 12 ਡੇਢ 18, 18 ਮੀਲ ਤੱਕ, 20-25 ਕਿਲੋਮੀਟਰ ਤੱਕ ਕੋਈ ਵਿਰਲਾ ਵਿਰਲਾ ਪੂਰਨ ਸਿੱਖੀ ਦੇ ਵਿੱਚ ਕੋਈ ਬੰਦਾ ਭਗਤ ਰੱਬ ਦਾ ਲੱਭੇਗਾ। ਇਹਦਾ ਮਤਲਬ ਇਹ ਹੈ, ਇਸ ਦੇ ਅਰਥ ਆਪਾਂ ਇਹ ਨਾ ਸਮਝ ਲਿਆ ਕਰੀਏ ਫਿਰ ਸਾਰਿਆਂ ਨੇ ਮੁੱਕ ਜਾਣਾ, 12-12 ਕੋਹ ਤੇ ਦੀਵਾ ਜਗਣਾ, ਫਿਰ ਰਾਜ ਕਿਹਦੇ ਤੇ ਕਰਨਾ ਜਦੋਂ ਸਾਰੇ ਮੁੱਕ ਗਏ? ਸਭ ਤੋਂ ਭਿਆਨਕ ਤੇ ਮਾੜਾ ਸਮਾਂ ਉਹੀ ਹੁੰਦਾ ਜਦੋਂ ਸਾਨੂੰ ਪਰਮੇਸ਼ਰ ਭੁੱਲ ਜਾਂਦਾ ਹੈ, ਤੇ ਸਭ ਤੋਂ ਚੰਗਾ ਤੇ ਸ਼ੁਭ ਸਮਾਂ ਤੇ ਮਹੂਰਤ ਉਹੀ ਹੈ ਜਦੋਂ ਅਸੀਂ ਪਰਮੇਸ਼ਰ ਨੂੰ ਯਾਦ ਕਰਦੇ ਹਾਂ। ਇਹ ਗੱਲਾਂ ਮੈਂ ਅੱਜ ਦੇ ਵਿਸ਼ੇ ਦੇ ਵਿੱਚ ਰਲਗੱਡ ਇਸ ਲਈ ਕਰ ਰਿਹਾ, ਜੰਗ ਦੁੱਖਾਂ ਦਾ ਸੰਕੇਤ ਹੈ ਤੇ ਦੁੱਖਾਂ ਦੇ ਵਿੱਚ ਸਿਰਫ ਚੜ੍ਹਦੀ ਕਲਾ 'ਚ ਉਹੀ ਰਹਿ ਸਕਦਾ ਜੋ ਗੁਰਬਾਣੀ ਅਤੇ ਗੁਰੂ ਦੇ ਸਿਮਰਨ ਨਾਲ ਜੁੜਿਆ ਰਹੇਗਾ। ਜੰਗ ਹੁਣ ਨਹੀਂ ਲੱਗੇਗੀ, ਫਿਰ ਕਿਤੇ ਲੱਗੇਗੀ, ਇਹ ਲੱਗਣੀ ਜ਼ਰੂਰ ਹੈ, ਕਿਉਂਕਿ ਬਿਪਰਵਾਦ ਦਾ ਦਿਮਾਗ ਜਿਹੜਾ ਉਹਦੇ 'ਚ ਖੁਰਕ ਹੁੰਦੀ ਰਹਿੰਦੀ ਰਾਤ ਦਿਨ, ਤੇ ਪਰਮੇਸ਼ਰ ਨੇ ਹਰੇਕ ਬਿਮਾਰੀ ਦਾ ਇਲਾਜ ਵੀ ਕਰਨਾ ਹੁੰਦਾ। ਬਾਕੀ ਜੇ ਇਹ ਸੁਪਨੇ ਲੈਣਗੇ ਨਾ ਕਿ punjab ਨੂੰ ਅਸੀਂ ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ, ਐਤਕੀ ਪੂਰੇ ਭਾਰਤ ਦਾ ਨੁਕਸਾਨ ਹੋਵੇਗਾ ਜੇ ਜੰਗ ਲੱਗੀ। ਸਾਡੇ ਵਾਸਤੇ ਤਾਂ ਜੰਗ ਬੜੇ ਚਿਰ ਦੀ ਲੱਗੀ ਹੈ, 20 ਲੱਖ ਮੁੰਡਾ ਤਾਂ ਸਾਡਾ ਨਸ਼ੇ ਦੀਆਂ ਗੋਲੀਆਂ ਖਾ ਕੇ ਮਰ ਗਿਆ। ਇਸ ਦਾ ਡਰ ਤਾਂ ਗੁਜਰਾਤੀਆਂ ਨੂੰ ਹੋਊਗਾ, ਜਿਨ੍ਹਾਂ ਨੇ ਕਦੇ ਨਾ ਲੜਾਈ ਕੀਤੀ ਤੇ ਨਾ ਕਦੀ ਜੰਗ ਦੇ ਵਿੱਚ ਮਰੇ। ਆ ਯੂਪੀ ਬਿਹਾਰ ਵੀ ਇੱਦਾਂ ਹੀ ਆ, ਲੱਡੂ ਖਾਣ ਨੂੰ ਭਾਗ ਭਰੀ ਤੇ ਧੌਣ ਭਨਾਉਣ ਨੂੰ ਜੁੰਮਾ। ਜਦੋਂ ਜੰਗ ਲੱਗਦੀ ਉਦੋਂ ਸਿੱਖਾਂ ਦੀ ਭਰਤੀ ਸ਼ੁਰੂ ਕਰ ਦਿਆ ਕਰੋ। ਸਿੱਖਾਂ ਨੂੰ ਮਰਵਾ ਮਰਵੂ ਕੇ ਜਿੱਤ ਹਾਸਲ ਕਰਕੇ ਮੁੜ ਕੇ ਸਨਮਾਨ ਟੋਪੀ ਨੂੰ ਦੇਈ ਚਲੋ, ਆਹ ਬੜੇ ਸ਼ੂਰਬੀਰ, ਬਹੁਤ ਯੋਧੇ, ਬੜਾ ਫਲਾਨਾ ਕਰਨਲ ਜਨਰਲ ਲੜਿਆ। ਸਨਮਾਨ ਉਸੇ ਨੂੰ ਮਿਲੂ ਜਿਹੜਾ ਬਚੂ। ਸਿੱਖਾਂ ਨੂੰ ਤੇ ਬਚਣਾ ਹੀ ਨਹੀਂ ਜੰਗ 'ਚ, ਤੇ ਬਚ ਤੁਸੀਂ ਜਾਣਾ, ਕਿਉਂਕਿ ਤੁਸੀਂ ਅੱਗੇ ਹੋ ਕੇ ਲੜਨਾ ਨਹੀਂ, ਇਸ ਕਰਕੇ ਸਨਮਾਨ ਵੀ ਆਪੇ ਲਈ ਜਾਣੇ ਨੇ। ਇਹ ਤੁਹਾਡਾ ਪੁਰਾਣੀਆਂ ਸਦੀਆਂ ਵਾਲਾ ਜਿਹੜਾ ਡਰਾਮਾ, ਇਸ ਦਾ ਹੁਣ ਬਿਲਕੁਲ ਅੰਤਕਾਲ ਲੱਗ ਗਿਆ ਪਿਆ। ਖਾਲਸੇ ਰਾਜ ਦਾ ਨਿਰਵੈਰ ਯੁੱਗ ਸ਼ੁਰੂ ਹੋਣ ਵਾਲਾ ਹੈ। ਸਾਨੂੰ ਕਿਸੇ ਲੜਾਈਆਂ ਲੜੂਈਆਂ ਤੋਂ ਡਰਨ ਦੀ ਲੋੜ ਨਹੀਂ। ਪਰਮੇਸ਼ਰ ਦੇ ਨਾਲ ਜੁੜਦਿਆਂ ਹੋਇਆਂ ਉਸ ਖਾਲਸਾ ਰਾਜ ਦੇ ਨਿਰਵੈਰ ਯੁੱਗ ਦਾ ਸਵਾਗਤ ਕਰਨ ਲਈ ਆਪਣੀਆਂ ਬਾਹਾਂ ਖੋਲ੍ਹ ਕੇ ਪਰਮੇਸ਼ਰ ਦਾ ਨਾਮ ਜਪੋ। ਇੱਥੇ ਹੀ ਆਪਣੀਆਂ ਵਿਚਾਰਾਂ ਨੂੰ ਸੰਕੋਚਦਾ ਹੋਇਆ ਆਪ ਜੀ ਤੋਂ ਖਿਮਾ ਮੰਗਦਾ ਹਾਂ। ਕੱਲ੍ਹ ਨੂੰ ਫਿਰ ਕਿਸੇ ਨਵੇਂ ਵਿਸ਼ੇ ਦੇ ਨਾਲ ਆਪ ਜੀ ਦੇ ਦਰਸ਼ਨ ਕਰਾਂਗੇ, ਮਿਲਾਂਗੇ ਜੀ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।